ਦੇਖੋ ਜੀ ਸਾਡੀ ਸਪੋਰਟ ਕਰਨ ਦਾ ਨਾਂ ਕਰਦਾ ਕੋਈ ਇੱਥੋਂ ਨਹੀਂ ਅਸੀਂ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੂੰ ਪਤਾ ਕਿ ਉਹਨਾਂ ਲੋਕਾਂ ਦੇ ਉੱਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੀ ਹੈ ਜਿਹੜੇ ਬਾਰ-ਬਾਰ ਕੌਮੀ ਇਨਸਾਫ ਮੋਰਚੇ ਦੇ ਉੱਤੇ ਸਵਾਲ ਚੁੱਕਦੇ ਸੀਗੇ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਲੋਕਾਂ ਦੇ ਉੱਤੇ ਖੁੱਲ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਲੋਕਾਂ ਨੂੰ ਵੋਟ ਪਾਉਣ ਬਹੁਤ ਸਿਆਣਪ ਦੇ ਨਾਲ ਦੀ ਚਿੰਤ ਜਿਹੜੇ ਪੰਜਾਬ ਲਈ ਫਿਕਰਮੰਦ ਨੇ ਨੇ ਚਿੰਤਤ ਨੇ ਕਿ ਕਿਹੜਾ ਪੰਥਕ ਆ ਕਿਹੜਾ ਪੰਥਕ ਨਹੀਂ ਉਹਨੇ ਆਪਣੇ ਆਪ ਹੀ ਫੈਸਲਾ ਕਰਨਾ ਸਾਡੇ ਇੱਥੇ ਮੈਂਬਰ ਬਲਦੇਸ਼ ਸਿੰਘ ਬਟਾਲਾ ਵੀ ਸੀ ਸਾਡੇ ਇੱਥੇ ਮੈਂਬਰ ਸਰਦਾਰ ਸਿਮਰਤਜੀਤ ਸਿੰਘ ਮਾਨ ਦੀ ਪਾਰਟੀ ਦੇ ਇਸੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਜਾਬ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ 'ਚ ਜਾਣਾ ਪਿਆ ਸਟੇ ਲੈਂਡ ਦੇ ਲਈ ਇਸ ਕਰਕੇ ਕਈ ਕਈ ਵਾਰੀ ਇੱਦਾਂ ਹੋਇਆ ਪਿਛਲੀ ਚਿਬਲੀ ਚੌਂਕ ਤੇ ਜਲੰਧਰ ਤੋਂ ਬਟਾਲਾ ਸਾਹਿਬ ਦਾ ਵੀ ਕੈਂਡੀਡੇਟ ਸੀਗਾ ਤੇ ਸਿਮਰਤਜੀਤ ਸਿੰਘ ਮਾਨ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਜਿਹੜੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਕੌਮੀ ਸਹਾਮਤ ਕੇ ਤੇ 9 ਅਪ੍ਰੈਲ ਇਸ ਸਾਲ 2024 ਨੂੰ ਮਾਝਾ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਤੋਂ ਇੱਕ ਆਰਡਰ ਆਇਆ ਕਿ ਇਸ ਬੋਰਚੇ ਨੂੰ ਚੁਕਾ ਕੇ ਰਸਤਾ ਖਾਲੀ ਕੀਤਾ ਜਾਵੇ ਕਿਉਂਕਿ ਕਿਸੇ ਸ਼ਖਸ ਨੇ ਪਟੀਸ਼ਨ ਪਾਈ ਹੋਈ ਸੀ ਪਿਛਲੇ ਸਾਲ 9 ਮਾਰਚ 2020 ਤੇ ਉਹ ਫੈਸਲਾ ਉਹਨੇ ਕੀਤਾ ਜੱਜ ਨੇ ਕਿ 9 ਅਪ੍ਰੈਲ ਨੂੰ ਆਰਡਰ ਹੋਇਆ ਫੇ 18 ਤਰੀਕ ਪਈ ਫੇ 30 ਤਰੀਕ ਪਈ ਹੁਣ ਉਹਦੀ 27 ਤਰੀਕ ਹੈ ਤੇ ਇਹਦੇ ਨਾਲ ਹੀ ਪ੍ਰਸ਼ਾ ਉਹਨੇ ਕਿਹਾ ਵੀ ਜਿੰਨੀ ਵੀ ਤੁਹਾਨੂੰ ਫੋਰਸ ਚਾਹੀਦੀ ਹੈ ਜਿੰਨੀ ਵੀ ਤਾਕਤ ਚਾਹੀਦੀ ਹੈ ਤੇ ਸੈਂਟਰ ਚਾਹੀਦੀ ਕਿਉਂਕਿ ਇਹਦੇ ਵਿੱਚ ਤਿੰਨ ਧਿਰਾਂ ਇਨਵੋਲਵ ਨੇ ਇਧਰ ਪੰਜਾਬ ਹੈ ਦੂਸਰੇ ਪਨੇ ਡਿਊਟੀ ਹੈ ਇਸੇ ਤਰ੍ਹਾਂ ਸੈਂਟਰ ਸਰਕਾਰ ਤੇ ਉਹਨਾਂ ਨੇ ਤਿੰਨਾਂ ਨੂੰ ਕਿਹਾ ਵੀ ਜਿੰਨੀ ਜੋ ਤਾਕਤ ਆਈ ਦੀ ਹੈ ਉਹ ਤੁਹਾਨੂੰ ਦੇ ਸੈਂਟਰ ਸਰਕਾਰ ਵੱਲੋਂ ਜਿਹੜੇ ਪੇਸ਼ ਹੋਏ ਨੇ ਸੋਲੀਸਿਸਟ ਉਹਨਾਂ ਨੇ ਕਿਹਾ ਵੀ ਜਿੰਨੀ ਫੋਰਸ ਆਈ ਦੀ ਮੈਂ ਤੁਰੰਤ ਪਹਪਤ ਕਰਾਉਣਾ ਉਹ ਜਿਹੜੀ ਡਿਊਟੀ ਹੈ ਤੇ ਪੰਜਾਬ ਸਰਕਾਰ ਆ ਫਿਰ ਸੁਪਰੀਮ ਕੋਰਟ ਗਈ ਕੱਲ ਉਹਦਾ ਫੈਸਲਾ ਆਇਆ ਸੁਪਰੀਮ ਕੋਰਟ ਦਾ ਕਿ ਤੁਸੀਂ ਫੋਰਸਲੀ ਇਲੈਕਸ਼ਨਾਂ ਦਾ ਵੀ ਸਮਾਂ ਫੋਰਸਲੀ ਤੁਸੀਂ ਇਸ ਮੋਰਚੇ ਨੂੰ ਚੁਕਾ ਨਹੀਂ ਸਕਦੇ ਸ਼ਾਂਤ ਮੈਂ ਢੰਗ ਨਾਲ ਇਸ ਮੂਰਤੀ ਦੇ ਪ੍ਰਬੰਧਕਾਂ ਨਾਲ ਗੱਲਬਾਤ ਕਰੋ ਤੇ ਇਸ ਮੂਰਤੀ ਦੀਆਂ ਮੰਗਾਂ ਪ੍ਰਤੀ ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਇਹਨਾਂ ਦਾ ਮਸਲਾ ਸ਼ਾਂਤਮਈ ਢੰਗ ਨਾਲ ਹੱਲ ਕਰੋ ਇਹ ਬਹੁਤ ਹੀ ਵੱਡਾ ਫੈਸਲਾ ਹੈ ਸੁਪਰੀਮ ਕੋਰਟ ਨੇ ਕੌਮੀ ਸਭ ਮੂਰਤੀ ਦੇ ਹੱਕ ਵਿੱਚ ਤੇ ਕੌਮ ਦੇ ਹੱਕ ਵਿੱਚ ਦਿੱਤਾ ਮੈਂ ਇੱਥੇ ਅੱਜ ਸਾਡੇ ਵੀਰ ਤਾਂ ਬਿਠਾਏ ਨੇ ਇਹ ਵੀਰ ਕਰਨੈਲ ਸਿੰਘ ਹੋਣੀ ਨੇ 85 ਸਾਲ ਦੇ ਕਰੀਬ ਉਮਰਾ ਅਵਤਾਰ ਸਿੰਘ ਹੋਣੀ ਨੇ ਜਗਿੰਦਰ ਸਿੰਘ ਹੋਣੀ ਨੇ ਇਸ ਨਾਮ ਨਾਲ ਸਵੰਤ ਵੀਰ ਨੇ ਇਹ ਸਾਰੀ ਇੱਕ ਟੀਮ ਹੈ ਇਹਨਾਂ ਦਾ ਇੰਨਾ ਸਿਰੜ ਆ ਕਿ 31 ਮੈਂਬਰੀ ਜਥਾ ਜਦੋਂ ਦਾ ਜਾ ਰਿਹਾ ਜਦੋਂ ਦਾ ਮੋਰਚਾ ਲੱਗਾ ਇਹਨਾਂ ਨੇ ਕਦੀ ਵੀ ਇੱਕ ਵੀ ਛੁੱਟੀ ਨਹੀਂ ਕੀਤੀ ਚਾਹ ਜੇਥਾ ਥੋੜਾ ਹੋਵੇ ਤੇ ਜਾਂ ਜ਼ਿਆਦਾ ਹੋਵੇ ਇਹ ਜੋ ਕੁਝ ਹੋਇਆ ਇਹਨਾਂ ਦੀ ਬਦੌਲਤ ਜਿਹੜਾ ਇਹਨਾਂ ਦਾ ਸਿਰੜ ਆ ਜਾਂ ਬੀਬੀਆਂ ਭੈਣਾਂ ਬਜ਼ੁਰਗ ਜਿਹੜੇ ਪਹਿਲੇ ਦਿਨ ਤੋਂ ਮੋਰਚੇ 'ਚ ਬੈਠੇ ਨੇ ਦੇਸ਼ਾਂ ਵਿਦੇਸ਼ਾਂ ਵਿੱਚ ਅਰਦਾਸਾਂ ਹੋ ਰਹੀਆਂ ਨੇ ਕਦੀ ਵੀ ਸਾਨੂੰ ਪ੍ਰਸ਼ਾਸਨ ਨੇ ਇਹ ਨਹੀਂ ਕਿਹਾ ਕਿ ਤੁਹਾਡੀਆਂ ਮੰਗਾਂ ਸਹੀ ਨਹੀਂ ਪਰ ਨਾ ਮੰਗਣ ਦਾ ਕਾਰਨ ਅਜੇ ਤੱਕ ਪਤਾ ਨਹੀਂ ਲੱਗਾ ਸਾਨੂੰ ਹੁਣ ਆਸ ਜਾਗੀ ਹੈ ਕਿ ਇਹ ਜਿਹੜਾ ਮੋਰਚਾ ਵਾ ਇਹ ਚਿਤਵਲ ਜਾ ਰਿਹਾ ਪ੍ਰਸ਼ਾਸਨ ਸਾਡੇ ਨਾਲ ਗੱਲ ਕਰੂਗਾ ਉਹਨਾਂ ਦੀ ਇੱਕ ਸੁਪਰੀਮ ਕੋਰਟ ਨੇ ਮਜਬੂਰੀ ਪਾਈ ਇਹਦੇ ਵਿੱਚ ਹੀ ਪ੍ਰੈਸ ਦਾ ਬਹੁਤ ਵੱਡਾ ਰੋਲ ਹੈ ਮੈਂ ਤੁਹਾਡੇ ਸਾਰੇ ਜਿੰਨੇ ਵੀ ਪ੍ਰੈਸ ਦੇ ਵੀਰ ਆਏ ਨੇ ਆਉਂਦੇ ਨੇ ਉਹਨਾਂ ਦਾ ਮੈਂ ਤਹਿ ਦਿਲੋਂ ਤਨਵਾਦ ਕਰਦਾ ਕਿਉਂਕਿ ਪ੍ਰੈਸ ਬਹੁਤ ਵੱਡਾ ਇੱਕ ਰੋਲ ਅਦਾ ਕਰਦੀ ਹੈ ਲੋਕਾਂ ਵਿੱਚ ਚੇਤਨਤਾ ਲਿਆਉਣੀ ਲੋਕਾਂ ਦੇ ਦੁੱਖਾਂ ਤਕਰੀਫਾਂ ਨੂੰ ਉਹਨਾਂ ਨੇ ਸਰਕਾਰਾਂ ਦੇ ਸਾਹਮਣੇ ਪੇਸ਼ ਕਰਨਾ ਸਹੀ ਢੰਗ ਨਾਲ ਪੇਸ਼ ਕਰਨਾ ਇਹ ਵੱਡਾ ਰੋਲ ਹੈ ਬੇਸ਼ੱਕ ਸਰਕਾਰ ਨੇ ਪ੍ਰਸ਼ਾਸਨ ਨੇ ਸਾਡੇ ਜਿਹੜੇ ਵੀ ਅਸੀਂ ਇੱਥੇ ਚੈਨਲ ਚਲਾਏ ਉਹਨਾਂ ਨੂੰ ਬੰਦ ਕਰਦੀ ਰਹੀ ਹੈ ਇੱਕ ਵੱਡਾ ਹੱਥ ਕੰਡਾ ਵਰਤਿਆ ਹੁਣ ਤੱਕ ਜੇ ਕੋਈ ਕਿਸਾਨ ਜਿੱਥੇ ਬੰਦੀ ਆਉਂਦੀ ਸੀ ਉਹਨੂੰ ਕਹਿੰਦੇ ਤੁਸੀਂ ਕਾਮਰੇਟ ਹੋ ਤੁਹਾਡੀ ਪੱਕ ਲਾਉਣਗੇ ਬੇਇਜ਼ਤੀ ਕਰਨਗੇ ਜੇ ਕੋਈ ਸੰਤ ਮਹਾਤਮਾ ਆਉਂਦਾ ਸੀ ਜਿੱਥਾ ਲੈ ਕੇ ਉਹਨੂੰ ਐਸਐਸਪੀ ਰੈਂਕ ਤੱਕ ਦੇ ਉਹਦੇ ਦਾਰ ਉਹਨੂੰ ਫੋਲ ਕਰਦੇ ਨੇ ਤੂੰ ਉੱਥੇ ਜਾ ਹੀ ਨਾ ਉੱਥੇ ਹੋਰ ਬਰੈਦਾ ਤੁਹਾਨੂੰ ਖਰਾਬ ਕਰਨਗੇ ਪਰੇਸ਼ਾਨ ਇਦਾਂ ਨਹੀਂ ਹੱਥ ਕੱਢੇ ਵਰਤੇ ਸਾਡੇ ਦੋਵੇਂ ਰਸਤੇ ਬੰਦ ਕੀਤੇ ਇੱਕ ਪਰ ਇਹ ਜਿਹੜਾ ਨੇ ਪ੍ਰਚਾਰ ਦਾ ਇੱਥੋਂ ਵੀ ਲੋਕਾਂ ਵਿੱਚ ਸਾਡਾ ਸੰਦੇਸ਼ ਜਾਵੇ ਜੋ ਅਸੀਂ ਕਹਿਣਾ ਚਾਹੁੰਦੇ ਆ ਜੋ ਸਾਡੀਆਂ ਮੰਗਾਂ ਨੇ ਇਸ ਕਰਕੇ ਇਹ ਜਿਹੜੀ ਜੀਤ ਨੇ ਵੀ ਸਾਡੇ ਪ੍ਰੈਸ ਵਾਲੇ ਵੀਰ ਸਾਡਾ ਸਾਥ ਦਿੰਦੇ ਨੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਤੇ ਦੂਸਰੀ ਬੇਨਤੀ ਅਸੀਂ ਇਹ ਕਰਨੀ ਚਾਹੁੰਦੇ ਆ ਸਾਰੇ ਸਿੱਖ ਜਗਤ ਨੂੰ ਇਹ ਕਿਤੇ ਇਹ ਦਾ ਸਮਝ ਲੈਣ ਵੀ ਅਸੀਂ ਮੋਰਚੇ ਚ ਚਾਉਣਾ ਨਹੀਂ ਸਾਡੀ ਜਿੱਤ ਹੋਣੀ ਮੋਰਚਾ ਤੁਹਾਡੀ ਬਦੌਲਤ ਤੁਹਾਡੇ ਇਸ ਗਿੜਤੀ ਜਿਹੜੀ ਇੱਥੇ ਤੁਸੀਂ ਬੈੰਨੇ ਹੋ ਆਉਂਦੇ ਹੋ ਉਹਦੀ ਉਹਦੀ ਖਾਤਰ ਹੀ ਮੋਰਚਾ ਜਿੱਤ ਵੱਲ ਕਦਮ ਪੁੱਟ ਰਿਹਾ ਇਹ ਤੁਹਾਡਾ ਸਿਰ ਦੇ ਸਦਕਾ ਹੀ ਇਹ ਜਿਹੜਾ ਮੋਰਚਾ ਜਿੱਤ ਵੱਲ ਜਾ ਰਿਹਾ ਸੋ ਜਿੱਦਣੇ ਮੋਰਚਾ ਜਿੱਤਿਆ ਕਈ ਵੇਰੀ ਵੀਰ ਪੁੱਛਦੇ ਨੇ ਕਿ ਕੀ ਉਪਲਬਧੀ ਹੈ ਸਭ ਤੋਂ ਪਹਿਲਾਂ ਵਰਲਡ ਵਿੱਚ ਆਪਣਾ ਉਪਲਬਧੀ ਸੁਣੋ ਵੀ ਇਸ ਮੋਰਚੇ ਦੇ 16 ਮਹੀਨੇ ਤੋਂ ਇੱਥੇ ਸ਼ਾਂਤ ਵੀ ਢੰਗ ਨਾਲ ਬੈਠਾ ਹੋਇਆ ਇਹ ਰਸਤਾ ਰੋਕਿਆ ਹੋਇਆ ਸ਼ਾਂਤ ਵੀ ਢੰਗ ਨਾਲ ਤੇ ਪਿਛਲੇ ਸਾਲ ਚਾਹ 26 ਜਨਵਰੀ ਸੀ ਚਾਹ 15 ਅਗਸਤ ਸੀ ਚਾਹ ਇਸ ਸਾਲ 7 ਜਨਵਰੀ ਸੀ ਚਾਹ 11 ਜਨਵਰੀ ਚਾਹ 20 ਜਨਵਰੀ ਬਹੁਤ ਹੀ ਸ਼ਾਂਤ ਵੀ ਢੰਗ ਨਾਲ ਇੱਥੇ ਪ੍ਰੋਟੈਸਟ ਕੀਤਾ ਰੋਸ ਮਾਰਚ ਕੀਤੇ ਨੇ ਚਾਹ ਟੋਲ ਪਲਾਜ ਬੰਦ ਕੀਤੇ ਨੇ ਕੋਈ ਵੀ ਖੰਨ ਨਹੀਂ ਪਿਆ ਕਿਸੇ ਨੂੰ ਤੰਗੀ ਨਹੀਂ ਹੋਈ ਇਹਦਾ ਕਰਕੇ ਹੀ ਜਿਹੜਾ ਪ੍ਰਸ਼ਾਸਨ ਵੀ ਆ ਉਹ ਸਾਡੇ ਨਾਲ ਟਕਰਾ ਵਿੱਚ ਆਉਣ ਦੀ ਸਥਿਤੀ ਨਹੀਂ ਪੈਦਾ ਕਰਨੀ ਚਾਹੁੰਦਾ ਸੋ ਸਾਰਿਆਂ ਦਾ ਹੀ ਬਹੁਤ-ਬਹੁਤ ਧੰਨਵਾਦ ਜਿਹੜੇ ਵੀਰ ਅੱਜ ਵੀ ਬੈਠੇ ਨੇ ਏਸੀ ਦੇ ਕਮਰਿਆਂ 'ਚ ਸਿਆਲ ਨੂੰ ਹੀਟਰ ਲਾ ਕੇ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ ਕਿ 12787 ਦੇ ਕਰੀਬ ਪਿੰਡ ਨੇ 13000 ਦੇ ਕਰੀਬ ਪਿੰਡ ਹੈ ਪਿੰਡ ਵਿੱਚ ਉਹ ਇੱਕ-ਇੱਕ ਮਨੁੱਖ ਵੀ ਇੱਕ-ਇੱਕ ਵੀਰ ਵੀ ਇੱਥੇ ਆਵੇ ਗੁਰੂ ਗ੍ਰਹਿਸ ਸਾਹਿਬ ਦੀ ਬਦਵੀਂ ਲਈ ਜਿਹੜਾ ਅਸੀਂ ਕਾਨੂੰਨ ਬਣਾਉਣਾ ਚਾਹੁੰਦੇ ਜਿਹੜੇ 33 33 34 ਸਾਲ ਤੋਂ ਬੰਦੀ ਸਿੰਘ ਅਜੇ ਤੱਕ ਰਿਹਾਈ ਹੋਏ ਕਈਆਂ ਨੂੰ ਹਜੇ ਤੱਕ ਪ੍ਰੋਲ ਹੀ ਨਹੀਂ ਮਿਲੀ ਜਿਹੜਾ ਉਹਨਾਂ ਦਾ ਹੱਕ ਉਹਨਾਂ ਦਾ ਹੋਇਆ ਗਿਆ ਇਸ ਕਰਕੇ ਸਾਰੇ ਜਿਹਨੇ ਸਾਡਾ ਸਾਥ ਦਿਓ ਤੁਹਾਨੂੰ ਯਕੀਨ ਦਿਵਾਉਂਦੇ ਆ ਜਦੋਂ ਇਹ ਸਾਰਾ ਮੋਚਾ ਫਤੇ ਹੋ ਗਿਆ ਜਦੋਂ ਬੰਦੀ ਸਿੰਘ ਰਿਹਾਈ ਹੋ ਗਏ ਵਿਸ਼ੇਸ਼ ਤੌਰ ਤੇ ਜਦੋਂ ਜ세ਦਾਰ ਜਗਤਾਰ ਸਿੰਘ ਵਾਰਾ ਜਿਹਨੂੰ 7 8 ਲੱਖ ਬੰਦੇ ਨੇ ਸਰਬੱਤ ਖਾਲਸਾ ਨੇ 7 ਨਵੰਬਰ 2000 ਤੋਂ ਚੁਣਿਆ ਜਦੋਂ ਬਾਹਰ ਆ ਗਿਆ ਉਹ ਇੱਕ ਹਾਥੀ ਦਾ ਪੈਰ ਆ ਈੜੇ ਮਕੋੜੇ ਜਿੰਨਾ ਰੇਟ ਮਾਫੀਆ ਜਿੰਨਾ ਸਮਗਲਰ ਨੇ ਜਿੰਨੇ ਗਏ ਹੈ ਗਵਾਰ ਅੱਜ ਜਿਹੜੀ ਸਾਡੀ ਗੰਦੀ ਸੌੜੀ ਸਿਆਸਤ ਦੀ ਬਦੌਲਤ ਜਿਹੜੀ ਪੈਦਾ ਹੋਈ ਹੈ ਉਹ ਸਾਰੀ ਬੰਦ ਹੋ ਜੂ ਕਿਉਂਕਿ ਉਹਦਾ ਬਹੁਤ ਸਤਕਾਰ ਮਾਣ ਆ ਤੇ ਆਪਾ ਸਾਡਾ ਸਾਥ ਦੇ ਕੰਮ ਇਨਸਾਫ ਹੋ ਜੇ ਤਾਂ ਪੰਜਾਬ ਦੀ ਤਕਦੀਰ ਬਦਲੇ ਜਾਵੇਗੀ ਜਦੋਂ ਇਹ ਸੰਗ ਜਦੋਂ ਬਾਹਰ ਆ ਜਾਵੇ। ਤੋਂ ਪੁਰਜਕ ਦੀ ਕਿਮਾ ਪੱਖ ਨਹੀਂ ਜਿੱਥੇ ਤੁਹਾਡਾ ਧੰਨਵਾਦ ਕਰਦੇ ਇਸ ਇਹ ਜਿਹੜੀ ਟੀਮ ਬੈਠੀ ਹੈ ਬਜ਼ੁਰਗ ਨੇ ਇੱਡੇ ਦੇ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਹੜੇ ਇਸ ਸਰੋਤੇ ਨਾਲ ਅਸੀਂ ਬੈਠੇ ਹੋਏ ਆ। ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਜੀ ਲੱਗਦਾ ਕਿ ਕਾਰਨਾ ਤੋਂ ਬਰਕਰਾਰ ਕੰਭਾ ਸ਼ੁਰੂ ਹੋ ਗਿਆ ਮਸਲੇ ਦਾ ਹੱਲ ਹੋਊਗਾ ਕਿਉਂਕਿ ਉਹਨਾਂ ਨੇ ਤਾਂ ਸਾਬਤ ਤੌਰ ਤੇ ਮੰਨਸ਼ਲ ਜ਼ਾਹਿਰ ਕਰ ਦਿੱਤੀ ਹੈ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੀ ਨਹੀਂ ਉਹਨਾਂ ਨੂੰ ਅਸੀਂ ਛੱਡ ਨਹੀਂ ਸਕਦੇ ਦੇਖੋ ਜਿਹੜਾ ਉਹਨਾਂ ਨੇ ਸੈਂਟਰ ਵਿੱਚ ਅਮਿਤ ਸ਼ਾਹ ਜੀ ਨੇ ਬਿਆਨ ਲਾਇਆ ਮੇਰੇ ਖਿਆਲ ਉਹ ਬੀਬੀ ਹਰ ਸਿਮਰਤ ਕੌਰ ਬਾਦਲ ਦਾ ਪ੍ਰਤੀਕਰਨ ਸੀ ਅਸਲ ਉਹ ਕਹਿਣਾ ਇਹ ਚਾਹੁੰਦੇ ਸੀ ਵੀ ਤੁਸੀਂ ਤੇ ਬੰਦੀ ਸਿੰਗੰਦਰ ਸਿੰਘ ਨੇ ਤੁਸੀਂ ਤਾਂ ਕਹਿੰਦੇ ਔਕਾਤ ਆ ਲੈ ਤੁਸੀਂ ਕਹਿੰਦੇ ਬਾਹਰ ਨਹੀਂ ਹੋਣੇ ਚਾਹੀਦੇ ਤੁਸੀਂ ਕਹਿੰਦੇ ਪੰਜਾਬ ਦੀਆਂ ਜੇਲਾਂਾਂ 'ਚ ਨਹੀਂ ਹੋਣੇ ਚਾਹੀਦੇ ਮੇਰਾ ਖਿਆਲ ਉਸ ਪ੍ਰਤੀਕਰਮ ਵਜੋਂ ਵੈਸੇ ਕੋਈ ਵੀ ਇਹਨਾਂ ਜੋ ਮਨੁੱਖ ਕੋਈ ਕਰੇਗਾ ਨਹੀਂ ਕਿਉਂਕਿ ਇਹਨਾਂ ਨੇ ਕੋਈ ਗਲਤ ਕੰਮ ਨਹੀਂ ਕੀਤਾ ਜਿਹੜਾ ਮਨੁੱਖ ਗਲਤੀ ਕਰਦਾ ਉਹ ਅਹਿਸਾਸ ਕਰੇਗਾ ਉਹੀ ਮਾਫੀ ਮੰਗੇਗਾ ਦੂਆ ਮਾਫੀ ਕਿਉਂ ਮੰਗੇਗਾ ਜੇ ਉਹ ਕੰਮ ਨਾ ਕਰਦੇ ਇਹ ਸਰਕਾਰ ਨੂੰ ਹੀ ਪਤਾ ਸੈਂਟਰ ਨੂੰ ਹੀ ਪਤਾ ਪੰਜਾਬ ਨੂੰ ਪਤਾ ਵਿਦਵਾਨਾਂ ਨੂੰ ਪਤਾ ਪ੍ਰੈਸ ਨੂੰ ਪਤਾ ਆਮ ਲੋਕਾਂ ਨੂੰ ਪਤਾ ਕਿ ਉਦੋਂ ਜੇ ਉਹ ਨਾ ਉਸ ਬੱਚ ਨੂੰ ਮਾਰਦੇ ਤੇ ਪੰਜਾਬ ਦੇ ਅੱਜ ਹਾਲਾਤ ਜਿਹੜੇ ਮਾੜੇ ਮੋٹے ਚਰਲੇ ਸਿਰਾਂ ਤੇ ਦਸਤਾਰਾਂ ਇਹ ਵੀ ਨਹੀਂ ਸੋਚਦਾ ਇਸ ਕਾਰਕ ਕੋ ਕਦੀ ਨਹੀਂ ਕਰਨਗੇ ਇਹ ਬਿਲਕੁਲ ਇਹ ਬਿਲਕੁਲ ਬਦਲ ਲਕੀਰ ਆ ਉਹ ਕਈ ਕਦੀ ਨਹੀਂ ਕਰਨ ਲੋਕ ਸਭਾ ਦਾ ਸਮਾਂ ਹੈਗਾ ਕਿ ਕੌਮੀ ਸਾਂ ਮੂਰਤੀ ਦੀ ਕੋਈ ਸਿਆਸੀ ਤੌਰ ਤੇ ਫਰਦਿਕਰਮ ਹੈਗਾ ਕਿ ਸਿਆਸਤ ਦੇ પ્રતિ ਲੋਕੀ ਕੀ ਫੈਸਲਾ ਲੈਣ ਦਾ ਚੋਣਾ ਦੇ ਵਿੱਚ ਕੋਈ ਕਿਸਮਰਥਨ ਆਪਣੀ ਭੂਮਿਕਾ ਨਿਭਾ ਰਹੀ ਅਸੀਂ ਤਾਂ ਬੇਨਤੀ ਕਰਾਂਗੇ ਲੋਕ ਬਹੁਤ ਸਿਆਣੇ ਨੇ ਫਿਕਰਵੰਦ ਨੇ ਪੰਜਾਬ ਦੀ ਸਿੱਖੀ ਦੀ ਉਹ ਆਪਣਾ ਉਮੀਦਵਾਰ ਚੋਗ ਉਮੀਦਵਾਰ ਦੇਖ ਕੇ ਉਹ ਵੋਟ ਪਾਉਣ ਜਿਹੜੀਆਂ ਸਿਆਸੀ ਪਾਰਟੀਆਂ ਨੇ ਸਤਾ ਭੋਗੀ ਹੈ ਜਿਨ੍ਹਾਂ ਨੇ ਇਸ ਪੰਜਾਬ ਦੇ ਇਸ ਲੋਕਾਂ ਦਾ ਖੂਨ ਚੂਸਿਆ ਜਿਨ੍ਹਾਂ ਨੇ ਬੰਦੀ ਸਿੰਘ ਬਣਾਏ ਨੇ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਿਸੇ ਨੇ ਕਰਾਈ ਹੈ ਕਿਸੇ ਨੇ ਉਹਨਾਂ ਨੂੰ ਪਹਚਾਇਆ ਉਸ ਬੇਅਦਬੀ ਕਰਨ ਵਾਲੇ ਨੂੰ ਉਹਨਾਂ ਨੂੰ ਬਿਲਕੁਲ ਮੂੰਹ ਨਾ ਲਾਉਣ ਉਹਨਾਂ ਨੂੰ ਸਵਾਲ ਜਵਾਬ ਕਰਨ ਜਦੋਂ ਲੋਕਾਂ ਵਿੱਚ ਉਹਨਾਂ ਇਹ ਐਮਪੀ ਦੀ ਇਲੈਕਸ਼ਨ ਵੀ ਤੂਦੋਂ ਕਿੱਥੇ ਸੀ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਨੂੰ ਪਾੜ ਕੇ ਗਲੀਆਂ ਨਾਲੀਆਂ ਵਿੱਚ ਰੋਲਿਆ ਤੂਦੋਂ ਕਿੱਥੇ ਸੀ ਜਦੋਂ 90 90 ਲੱਖ ਦੇ ਇਛਤियार ਦਿੱਤੇ ਤੂੰ ਉਦੋਂ ਕਿੱਥੇ ਸੀ ਜਦੋਂ ਉਸ ਗੰਦੇ ਮਨੁੱਖ ਨੇ ਪੰਜਾਬ ਵਿੱਚ ਇੱਕ ਰਾਜਕਤਾ ਫੈਲਾ ਦਿੱਤੀ ਹੈ ਜਦੋਂ ਉਸ ਬੰਦੇ ਨੂੰ ਮਾਫ ਕੀਤਾ ਗਿਆ ਤੂੰ ਉਦੋਂ ਕਿੱਥੇ ਸੀਗਾ ਜਦੋਂ ਇਹ ਸਾਰਾ ਪਾਪ ਹੋ ਰਿਹਾ ਤੂੰ ਕੀ ਕੀਤਾ ਹੁਣ ਤੱਕ ਜਦੋਂ ਤੂੰ ਸਿਆਸਤ ਹੋ ਗਈ ਹੈ ਪਾਣੀਆਂ ਦੇ ਮਸਲੇ ਤੂੰ ਕੀ ਕੀਤਾ ਜਾਂ ਜੌਬਾਂ ਦੇ ਮਸਲੇ ਬਾਰੇ ਤੂੰ ਕੀ ਕੀਤਾ ਜਾਂ ਪੰਜਾਬ ਵਾਸਤੇ ਹੁਣ ਤੱਕ ਕੀ ਕੀਤਾ ਇਹ ਦੱਸ ਆ ਕੇ ਲੋਕ ਜਦੋਂ ਸਵਾਲ ਕਰਕੇ ਇੱਕ ਸਵਾਲ ਮੈਂ ਬੇਨਤੀ ਜ਼ਰੂਰ ਕਰਨੀ ਚਾਹੁੰਨਾ ਤੁਹਾਡੇ ਮਾਧਿਅਮ thro ਲੋਕ ਇੱਕ ਸਵਾਲ ਪੁੱਛੜ ਬੜਾ ਸਪਸ਼ਟ ਜਿਹਾ ਸਵਾਲ ਆ ਕਿ ਤੁਸੀਂ ਐਮਪੀ ਆਏ ਹੋ ਜਾਂ ਉਹਦੇ ਦੇ ਮੁਖੀ ਆਏ ਹਨ ਕਿ ਕੀ ਤੁਸੀਂ ਤੁਹਾਡ ਜਿਹੜਾ ਸਾਡਾ ਇੱਥੇ ਦਾ ਸਰਕਾਰੀ ਸਕੂਲ ਕਿਵੇਂ ਚੱਲ ਰਿਹਾ ਉਹਨਾਂ ਨੇ ਕਹਣਾ ਬਹੁਤ ਅਪਡੇਟ ਹੈ ਵਧੀਏ ਆ ਜੀ ਟੀਚਰ ਵਧੀਏ ਨੇ ਉਹਨਾਂ ਨੂੰ ਪੁੱਛਣਾ ਕਿ ਤੁਹਾਡਾ ਬੱਚਾ ਇਸ ਸਕੂਲ 'ਚ ਪੜਦਾ ਤੁਹਾਡੇ ਰਿਸ਼ਤੇਦਾਰ ਦਾ ਪੜਦਾ ਦੂਸਰਾ ਸਵਾਲ ਕਰਨ ਜੇ ਬੰਦੀ ਸਿੱਗਾ ਬਾਰੇ ਨਹੀਂ ਵੀ ਕਰਨਾ ਜਾ ਗੁਰੂ ਗ੍ਰੰਥ ਸਾਹਿਬ ਬਾਰੇ ਨਹੀਂ ਕਰਨਾ ਦੂਜਾ ਸਵਾਲ ਕਰਨਾ ਸਾਡੇ ਇਲਾਕੇ ਜਿਹੜਾ ਹਸਪਤਾਲ ਸਰਕਾਰੀ ਕਿਵੇਂ ਉਹਨੇ ਕਹੜਾ ਬਹੁਤ ਅਪਡੇਟ ਆ ਬਹੁਤ ਚੰਗਾ ਹਸਪਤਾਲ ਆ ਜੀ ਚੰਗੇ ਡਾਕਟਰ ਨੇ ਚੰਗੀ ਬਚਿੰਦਰੀ ਆ ਉਹਨੂੰ ਪੁੱਛੋ ਕੀ ਤੂੰ ਕਦੀ ਉਸ ਹਸਪਤਾਲ ਤੋਂ ਇਲਾਜ ਕਰਾਇਆ ਸਰਕਾਰੀ ਤੋਂ ਕੀ ਤੇਰੇ ਰਿਸ਼ਤੇਦਾਰ ਉਹਨੇ ਕਹੜਾ ਨਹੀਂ ਕਹਿਣਾ ਕਿ ਮੇਰੇ ਦਰਵਾਜ਼ੇ ਤੋਂ ਬਾਹਰ ਹੋਗਾ ਤੇਰਾ ਕੋਈ ਹੱਕ ਨਹੀਂ ਸਾਡੇ ਕੋ ਬੋਟਨੈਟ ਦਾ ਕਿਉਂਕਿ ਜੇ ਤੂੰ ਹੈਲਥ ਪ੍ਰਤੀ ਚਿੰਤਤ ਨਹੀਂ ਐਜੂਕੇਸ਼ਨ ਪ੍ਰਤੀ ਚਿੰਤਤ ਨਹੀਂ ਤੇਰੇ ਬੱਚੇ ਤੂੰ ਅਲਾਜ ਕਰਾਵੇਂ ਵਿਦੇਸ਼ ਵਿੱਚ ਜਾ ਕੇ ਸਾਡੇ ਟੈਕਸ ਦਾ ਸਾਡੇ ਪੈਸੇ ਦਾ ਤੇਰੇ ਬੱਚੇ ਚੰਗਿਆ ਚੰਗਿਆ ਮਹਿੰਗਿਆ ਸਕੂਲਾਂ ਚ ਪੜਨ ਸਾਡੇ ਬੱਚੇ ਤਪੜਾਂ ਦੇ ਰੋਲ ਤੇਰਾ ਕੀ ਹਦਕਾਰ ਆ ਇੱਕ ਘਟ ਤੋਂ ਘਟ ਜਿਹੜਾ ਨੇ ਹੁਣ ਤੱਕ ਰਾਜ ਭਾਗ ਭੋਗਿਆ ਉਹਨਾਂ ਨੂੰ ਸ਼ਵਾਲ ਇਹ ਵਚਨ ਇਹ ਮੇਰੇ ਹੱਥ ਚੋੜ ਕੇ ਬੇਨਤੀ ਆ ਕੌਮੀ ਇਨਸਾਮ ਮੋਰਚਾ ਕਿਸੇ ਵਿਸ਼ੇਸ਼ ਪਾਰਟੀ ਦਾ ਸਮਰਥਕ ਨਹੀਂ ਕਰਦਾ ਕਾਰਨ ਉਹਦਾ ਇਹ ਆ ਕਿਉਂਕਿ ਇੱਥੇ ਅਸੀਂ 51 ਮੈਂਬਰੀ ਤਾਲਵੀਰ ਕਮੇਟੀ ਹੈ ਵੱਖ-ਵੱਖ ਪਾਰਟੀਆਂ ਨਾਲ ਸੰਬੰਧ ਵੱਖ-ਵੱਖ ਧੜਿਆਂ ਨਾਲ ਸੰਬੰਧਿਤ ਵੱਖ-ਵੱਖ ਸਮਾਜਿਕ ਜਥੇਬੰਦੀਆਂ ਨਾਲ ਸੰਬੰਧਿਤ ਵੱਖ-ਵੱਖ ਨਿਹੰਗ ਜਥੇਬੰਦੀਆਂ ਨਾਲ ਸੰਬੰਧਿਤ ਵੱਖ-ਵੱਖ ਧਾਰਮਿਕ ਜਥੇਬੰਦੀਆਂ ਤੋਂ ਇਸ ਕਰਕੇ ਅਸੀਂ ਕਿਸੇ ਵਿਸ਼ੇਸ਼ ਵਿਅਕਤੀ ਲਈ ਸਪੋਰਟ ਨਹੀਂ ਕਰਦੇ ਅਮਰਪਾਲ ਕੁਰਾਣੇ ਨੇ ਸ਼ਿਲਕਤ ਦੀ ਕਾਸੀਗਾ ਕਮੇ ਇਨਸਾਫ ਹੋਣ ਦੇ ਵਿੱਚ ਤੇ ਉਹ ਵੀ ਖੂਨਖਰਤਾ ਤੋਂ ਆਜ਼ਾਦ ਉਮੀਦਵਾਰ ਤੇ ਵਜੂ ਤੋਂ ਲੜ ਰਹੇ ਤੁਸੀਂ ਸਪੋਰਟ ਕਰੋਗੇ ਕਿ ਕਿ ਉਹ ਗੈਰਨਕੀਸੀ ਬਾਤ ਪੰਜਾਬ ਦੀ ਗੱਲ ਕਰਾਂਗੇ ਤੁਸੀਂ ਵੀ ਇੱਥੇ ਇਨਸਾਫ ਲਈ ਬੈਠੇ ਹੋ ਉਹ ਵੀ ਇਨਸਾਫ ਦੀ ਗੱਲ ਕਰਦੇ ਹੋ ਦੇਖੋ ਜੀ ਸਾਡੀ ਸਪੋਰਟ ਕਰਨ ਦਾ ਨਾ ਕਰਨ ਦਾ ਕੋਈ ਇੱਥੋਂ ਨਹੀਂ ਅਸੀਂ ਖਡੂਰ ਸਾਹਿਬ ਦੇ ਹਲਕੇ ਦੇ ਲੋਕਾਂ ਨੂੰ ਪਤਾ ਕਿ ਕਿਹੜਾ ਪੰਥਕ ਆ ਕਿਹੜਾ ਪੰਥਕ ਨਹੀਂ ਉਹਨਾਂ ਨੇ ਆਪਣੇ ਆਪ ਹੀ ਫੈਸਲਾ ਕਰਨਾ ਦੂਸਰੀ ਗੱਲ ਬੇਨਤੀ ਹੈ ਸਾਡੇ ਇੱਥੇ ਮੈਂਬਰ ਬਲਦੇਸ਼ ਸਿੰਘ ਬਡਾਲਾ ਵੀ ਸੀ ਸਾਡੇ ਇੱਥੇ ਮੈਂਬਰ ਸਰਦਾਰ ਸਿਮਰਤਜੀਤ ਸਿੰਘ ਮਾਨ ਦੀ ਪਾਰਟੀ ਦੇ ਸਾਡੇ ਇੱਥੇ ਮੈਂਬਰ ਜਸਕਰਨ ਸਿੰਘ ਕਾਨ ਸਿੰਘ ਵਾਲਾ ਵੀ ਸੀ ਪੱਖੀਆਂ ਵਿਖਿਆ ਜਿਵੇਂ ਬੰਦੇ ਨੇ ਸਾਡੇ ਇੱਥੇ ਜਿੰਨੇ ਵੀ ਮੈਂਬਰ ਇਸ ਕਰਕੇ ਕਈ ਕਈ ਵਾਰੀ ਇਦਾਂ ਹੋਇਆ ਪਿਛਲੀ ਚਿਬਲੀ ਚੋਣ ਤੇ ਜਲੰਧਰ ਤੋਂ ਬਟਾਲਾ ਸਾਹਿਬ ਦਾ ਵੀ ਕੈਂਡੀਡੇਟ ਸੀਗਾ ਤੇ ਸਿਮਰਜੀਤ ਸਿੰਘ ਮਾਨ ਦਾ ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਲੋਕਾਂ ਦੇ ਉੱਤੇ ਖੁੱਲ ਹੈ ਅਸੀਂ ਬੇਨਤੀ ਕਰਦੇ ਹਾਂ ਕਿ ਉਹ ਲੋਕਾਂ ਨੂੰ ਵੋਟ ਪਾਉਣ ਬਹੁਤ ਸਿਆਣਪ ਦੇ ਨਾਲ ਜਿਹੜੇ ਚਿੰਤ ਜਿਹੜੇ ਪੰਜਾਬ ਲਈ ਫਿਕਰਬੰਦ ਨੇ ਚਿੰਤਤ ਨੇ ਸਿਆਣੇ ਨੇ ਪਬਲਿਕ ਨੂੰ ਸਾਰਾ ਪਤਾ ਉਹ ਵੋਟ ਪਾਉਣ ਇੱਕ ਗੱਲ ਹੋਰ ਇਹਦੇ ਵਿੱਚ ਅਸੀਂ ਐਡ ਕਰਨਾ ਚਾਹੁੰਦੇ ਆ ਜਿਹੜਾ ਸੁਪਰੀਮ ਕੋਰਟ ਦਾ ਫੈਸਲਾ ਕੱਲ ਆਇਆ ਉਹਦੇ ਚ ਇੱਕ ਗੱਲ ਕਲੀਅਰ ਹੋ ਗਈ ਹੈ ਕਿ ਜਿਹੜੀ ਕੌਮਬਨ ਸਾਫ ਔਰਚੇ ਦੀ ਲੀਡਰਸ਼ਿਪ ਹੈ ਉਹ ਇੰਨੀ ਡਰੇੜੇ ਇਰਾਦੇ ਵਾਲੀ ਹੈ ਕਿ ਜਦੋਂ ਤੱਕ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੁੰਦੀ ਉਹ ਪਿੱਛੇ ਨਹੀਂ ਹੋਵੇਗੀ ਭਾਵੇਂ ਸਰਕਾਰ ਕੋਈ ਵੀ ਫੈਸਲਾ ਲਵੇ ਜੇ ਉਹ ਡਰੇੜੜ ਵਾਲੇ ਵਾਲੀ ਹੈ ਇਸੇ ਕਰਕੇ ਚੰਡੀਗੜ੍ਹ ਪ੍ਰਸ਼ਾਸਨ ਨੂੰ ਪੰਜਾਬ ਪ੍ਰਸ਼ਾਸਨ ਨੂੰ ਸੁਪਰੀਮ ਕੋਰਟ ਚ ਜਾਣਾ ਪਿਆ ਸਟੇ ਲੈਂਡ ਦੇ ਲਈ ਕਿ ਅਸੀਂ ਮੋਰਚਾ ਨਹੀਂ ਚੁਕਾ ਸਕਦੇ ਸੋ ਇਹ ਕੌਮੀ ਇਨਸਾਫ ਮੋਰਚੇ ਦੀ ਬਹੁਤ ਵੱਡੀ ਜਿੱਤ ਹੈ ਤੇ ਉਹਨਾਂ ਲੋਕਾਂ ਦੇ ਉੱਤੇ ਉਹਨਾਂ ਦੇ ਮੂੰਹ ਤੇ ਕਰਾਰੀ ਚਪੇੜ ਵੀ ਹੈ ਜਿਹੜੇ ਬਾਰ-ਬਾਰ ਕੌਮੀ ਇਨਸਾਫ ਮੋਰਚੇ ਦੇ ਉੱਤੇ ਸਵਾਲ ਚੁੱਕਦੇ ਸੀਗੇ ਕਿ ਇਹਨਾਂ ਲੋਕਾਂ ਨੇ ਬੰਦੀ ਸਿੰਘ ਨਹੀਂ ਰਿਹਾ ਕਰਾਉਣੇ ਸੋ ਸਮਾ ਜਿਹੜਾ ਜਿੱਤ ਵੱਲ ਦਿਨੋ-ਦਿਨ ਵਧ ਰਿਹਾ ਕਿ ਆਉਣ ਵਾਲੇ ਸਮੇਂ ਦੇ ਅੰਦਰ ਜਲਦ ਜਿਹੜੇ ਬੰਦੀ ਸਿੰਘ ਨੇ ਕੁਝ ਵੋਟਾਂ ਤੋਂ ਬਾਅਦ ਉਰੀਹਾ ਹੋਣਗੇ ਉਹਨਾਂ ਦੀ ਫਾਈਲਾਂ ਸੈਂਟਰ ਤੱਕ ਵੀ ਪਹੁੰਚ ਗਈਆਂ ਨੇ ਪੰਜਾਬ ਵੱਲੋਂ ਵੀ ਪੰਜਾਬ ਗਵਰਨਮੈਂਟ ਵੱਲੋਂ ਵੀ ਅਸੀਂ ਬਾਰ-ਬਾਰ ਇਹਨਾਂ ਤੇ ਪ੍ਰੈਸ਼ਰ ਪਾ ਰਹੇ ਆ ਇਹ ਵੀ ਉੱਥੇ ਅਪਰੋਚ ਕਰ ਰਹੇ ਨੇ ਕਿ ਬੰਦੀ ਸਿੰਘ ਰਿਹਾ ਹੋਣ ਇੱਥੋਂ ਤੱਕ ਕਿ ਜਥੇਦਾਰ ਜਗਤਾਰ ਸਿੰਘ ਹਵਾਰਾ ਜੀ ਵੀ ਗੱਲ ਹੈ ਉਹ ਵੀ ਨੇੜੇ ਲੱਗਦੀ ਸਾਨੂੰ ਨਜ਼ਰ ਆ ਰਹੀ ਹੈ ਚੋਣਾ ਤੋਂ ਬਾਅਦ ਸੋ ਇਸ ਕਰਕੇ ਅਸੀਂ ਸਿੱਖ ਕੌਮ ਨੂੰ ਤੁਹਾਡੇ ਮਾਧਿਅਮ ਰਾਹੀਂ ਅਪੀਲ ਕਰਨਾ ਚਾਹੁੰਦੇ ਆ ਕਿ ਆਓ ਆਪਾਂ ਕੌਮੀ ਇਨਸਾਫ ਮੋਰਚੇ ਦਾ ਵੱਧ ਚੜ੍ਹ ਕੇ ਸਾਥ ਦਈਏ ਜਿਸ ਮੋਰਚੇ ਨੇ ਸਾਡੇ ਬੰਦੀ ਸਿੰਘਾਂ ਦੀ ਗੱਲ ਪੂਰੀ ਦੁਨੀਆ 'ਚ ਪਹੁੰਚਾਈ ਹੈ ਤੇ ਭਾਰਤ ਦਾ ਜਿਹੜਾ ਅ क्रूरਤਾ ਵਾਲਾ ਚਿਹਰਾ ਉਹਨੂੰ ਬੇਨਕਾਬ ਕੀਤਾ ਜਿਨੇ ਮੀਡੀਆ ਦੇ ਐਨੇ ਚੈਨਲ ਸ਼ਾਇਦ ਹੀ ਕੋਈ ਮੋਰਚਾ ਹੋਊਗਾ ਭਾਰਤ 'ਚ ਲੱਗਿਆ ਜਿਹਦੇ 'ਚ 50 ਦੇ ਨੇੜੇ ਸਾਡੇ ਕੋਲ ਲਿਸਟ ਪਈ ਹੈ ਵੀ ਜਿਹੜੇ ਚੈਨਲ ਬੰਦ ਕਰ ਦਿੱਤੇ ਹੋਣ ਲੋਕਾਂ ਦੀ ਆਵਾਜ਼ ਬੰਦ ਕਰ ਦਿੱਤੀ ਗਈ ਹੋਵੇ ਫੇਰ ਵੱਡੀ ਗੱਲ ਹੈ ਕਿ ਇਹ ਮੋਰਚੇ ਨੂੰ ਲਗਭਗ 1.5 ਸਾਲ ਹੋਣ ਵਾਲਾ ਪੂਰਾ ਸੋ ਇੰਨਾ ਸਮਾ ਮੋਰਚਾ ਚੱਲਣਾ ਇਹ ਆਪਣੇ ਆਪ ਦੇ ਵਿੱਚ ਇੱਕ ਜਿੱਤ ਹੈ ਕਿ ਸਾਡੇ ਬੰਦੀ ਸਿੰਘਾਂ ਦੀ ਅਸੀਂ ਆਵਾਜ਼ ਆ ਬੁਲੰਦ ਕਰਦੇ ਰਾਵਾਂਗੇ ਤੇ ਜਦੋਂ ਤੱਕ ਸਾਰੇ ਸਿੰਘ ਰਿਹਾ ਨਹੀਂ ਹੁੰਦੇ ਸਾਡੀ ਕੋਈ ਵੀ ਲੀਡਰਸ਼ਿਪ ਪਿੱਛੇ ਨਹੀਂ ਹਟੂਗੀ ਇੱਕੋ ਇੱਕ ਸਾਡਾ ਟਾਰਗੇਟ ਹੈ ਕਿ ਸਾਰੇ ਬੰਦੀ ਸਿੰਘ ਰਿਹਾ